ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਤੁਸੀਂ ਚਾਹੁੰਦੇ ਹੋ ਕਿ ਇਸ ਸਾਲ ਮੇਰੇ ਘਰ ਦੀ ਬਰਕਤ ਵੱਧ ਜਾਵੇ, ਮੇਰੀ ਜ਼ਿੰਦਗੀ ਦੇ ਵਿੱਚ ਸੁੱਖ ਵੱਧ ਜਾਣ, ਮੇਰੀ ਜ਼ਿੰਦਗੀ ਦੀਆਂ ਜੋ ਵੀ ਦੁੱਖ ਤਕਲੀਫਾਂ ਨੇ, ਚਿੰਤਾਵਾਂ ਨੇ, ਪਰੇਸ਼ਾਨੀਆਂ ਨੇ, ਉਹ ਘਟ ਜਾਣ ਜਾਂ ਉਹਨਾਂ ਦੇ ਵਿੱਚੋਂ ਬਾਹਰ ਆਉਣ ਦਾ ਮੈਨੂੰ ਹੱਲ ਮਿਲ ਜਾਵੇ, ਤਾਂ ਫਿਰ ਬਸ ਚੁੱਪਚਾਪ ਇਹ ਕੰਮ ਕਰਨਾ ਸ਼ੁਰੂ ਕਰ ਦਿਓ। ਤਾਂ ਦੇਖਣਾ ਜਿਉਂ ਹੀ ਇਹ ਕੰਮ ਕਰਨਾ ਸ਼ੁਰੂ ਕੀਤਾ, ਸਾਡੀ ਜ਼ਿੰਦਗੀ ਦੇ ਸੁੱਖ ਵਧਣੇ ਸ਼ੁਰੂ ਹੋ ਜਾਣਗੇ, ਕਿਉਂਕਿ ਇਹ ਕੰਮ ਕਰਨ ਦੇ ਨਾਲ ਸਾਡੇ ਪੁੰਨ ਵਧਣਗੇ, ਸਾਡੇ ਚੰਗੇ ਕਰਮ ਬਣਨਗੇ। ਤਾਂ ਇਸ ਕਰਕੇ ਬਹੁਤਾ ਸੋਚ ਵਿਚਾਰ ਕਰਨ ਦੀ ਲੋੜ ਨਹੀਂ, ਵਹਿਮਾਂ ਭਰਮਾਂ ਦੇ ਵਿੱਚ ਪੈਣ ਦੀ ਲੋੜ ਨਹੀਂ, ਚੁੱਪਚਾਪ ਇਹ ਇੱਕ ਕੰਮ ਕਰਨਾ ਸ਼ੁਰੂ ਕਰ ਦਿਓ। ਕਿਹੜਾ ਕੰਮ ਆ ਉਹ ਅੱਗੇ ਆਪਾਂ ਵੀਡੀਓ ਦੇ ਵਿੱਚ ਗੱਲਬਾਤ ਕਰਦੇ ਹਾਂ, ਇਸ ਕਰਕੇ ਵੀਡੀਓ ਨੂੰ ਪੂਰਾ ਸੁਣਿਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ, ਆਪਣੇ ਸੁਝਾਅ ਜ਼ਰੂਰ ਦੱਸਿਆ ਕਰੋ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਮਹਾਂਪੁਰਖ ਜੀ ਬੜਾ ਸੋਹਣਾ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਜੇਕਰ ਜ਼ਿੰਦਗੀ ਦੇ ਵਿੱਚ ਸੁੱਖ ਚਾਹੁੰਦੇ ਆ, ਸੁਖੀ ਹੋਣਾ ਚਾਹੁੰਦੇ ਆ, ਸੁਖੀ ਹੋਣ ਦਾ ਭਾਵ ਇਹ ਨਹੀਂ ਹੁੰਦਾ ਕਿ ਮੇਰੇ ਕੋਲ ਬਹੁਤ ਸਾਰਾ ਪੈਸਾ ਹੋਵੇ, ਸੁੱਖ ਪਦਾਰਥ ਹੋਣ। ਸੁਖੀ ਬੰਦਾ ਉਹ ਹੁੰਦਾ ਹੈ ਜੋ ਅੰਦਰੋਂ ਖੁਸ਼ ਹੁੰਦਾ ਹੈ, ਅੰਦਰੋਂ ਮਜ਼ਬੂਤ ਹੁੰਦਾ ਹੈ, ਕਿਉਂਕਿ ਜੋ ਮਨੁੱਖ ਅੰਦਰੋਂ ਮਜ਼ਬੂਤ ਆ, ਅੰਦਰੋਂ ਖੁਸ਼ ਆ ਨਾ, ਉਹ ਹਰ ਇੱਕ ਮੁਸ਼ਕਲ ਪਰੇਸ਼ਾਨੀ ਦਾ ਮੁਕਾਬਲਾ ਹੱਸ ਕੇ ਕਰ ਲੈਂਦਾ ਹੈ, ਉਹਦੇ ਵਿੱਚੋਂ ਬਾਹਰ ਵੀ ਆ ਜਾਂਦਾ ਹੈ। ਸੁਖੀ ਹੋਣ ਦੇ ਲਈ ਸੁੱਖ ਪਦਾਰਥਾਂ ਦੀ ਲੋੜ ਨਹੀਂ ਆ। ਸੁਖੀ ਹੋਣ ਦੇ ਲਈ ਸਾਡਾ ਅੰਦਰ ਮਜ਼ਬੂਤ ਹੋਣਾ ਚਾਹੀਦਾ ਹੈ, ਅੰਦਰੋਂ ਸਬਰ, ਸੰਤੋਖ, ਸਕੂਨ ਹੋਣਾ ਚਾਹੀਦਾ ਹੈ। ਤਾਂ ਇਹ ਸਾਰੀਆਂ ਚੀਜ਼ਾਂ ਸਾਨੂੰ ਕਿੱਥੋਂ ਮਿਲਦੀਆਂ ਨੇ? ਸਤਿਗੁਰ ਸੱਚੇ ਪਾਤਸ਼ਾਹ ਦੇ ਨਾਮ ਦੇ ਵਿੱਚੋਂ। ਤਾਂ ਇਸ ਕਰਕੇ ਮਹਾਂਪੁਰਖ ਜੀ ਕਹਿੰਦੇ ਜੇਕਰ ਸੱਚਮੁੱਚ ਸੁਖੀ ਹੋਣਾ ਚਾਹੁੰਦੇ ਆ ਤਾਂ ਚੁੱਪਚਾਪ ਆਪਣਾ ਨਿਤਨੇਮ ਵਧਾ ਲਓ, ਆਪਣਾ ਅੰਮ੍ਰਿਤ ਵੇਲੇ ਦਾ ਸਮਾਂ ਵਧਾ ਲਓ। ਜਿਵੇਂ ਪਹਿਲਾਂ ਜੇਕਰ ਤੁਸੀਂ ਪੰਜ ਵਜੇ ਉੱਠਦੇ ਹੋ ਤਾਂ ਚਾਰ ਵਜੇ ਉੱਠਣਾ ਸ਼ੁਰੂ ਕਰ ਦਿਓ, ਚਾਰ ਵਜੇ ਉੱਠਣ ਵਾਲੇ ਤਿੰਨ ਵਜੇ ਉੱਠਣਾ ਸ਼ੁਰੂ ਕਰ ਦਿਓ, ਤਿੰਨ ਵਜੇ ਉੱਠਣ ਵਾਲੇ ਦੋ ਵਜੇ ਉੱਠਣਾ ਸ਼ੁਰੂ ਕਰ ਦਿਓ। ਆਪਣੇ ਅੰਮ੍ਰਿਤ ਵੇਲੇ ਦੇ ਸਮੇਂ ਦੇ ਵਿੱਚ ਵਾਧਾ ਕਰ ਲਓ, ਆਪਣੇ ਅੰਮ੍ਰਿਤ ਵੇਲੇ ਦੇ ਨਿਤਨੇਮ ਦੇ ਵਿੱਚ ਵਾਧਾ ਕਰ ਲਓ। ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਨਾ, ਨਾਮ ਜਾਪ ਕਰਨਾ, ਸਿਮਰਨ ਕਰਨਾ ਸ਼ੁਰੂ ਕਰ ਦਿਓ। ਤਾਂ ਦੇਖਣਾ ਸਾਡਾ ਮਨ ਦਿਨੋਂ ਦਿਨ ਮਜ਼ਬੂਤ ਹੋਵੇਗਾ, ਕਿਉਂਕਿ ਜਦੋਂ ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜਦਾ ਹੈ, ਸਾਡੇ ਮਨ ਨੂੰ ਜਦੋਂ ਇਹਦੀ ਅਸਲ ਖੁਰਾਕ ਮਿਲਦੀ ਆ ਤਾਂ ਇਹ ਆਪਣੇ ਆਪ ਤੰਦਰੁਸਤ ਨਰੋਆ ਰਹਿੰਦਾ ਹੈ, ਇਹ ਮਜ਼ਬੂਤ ਹੁੰਦਾ ਹੈ, ਇਹ ਖੁਸ਼ ਰਹਿੰਦਾ ਹੈ। ਅਤੇ ਸਾਰੀ ਖੇਡ ਸਾਡੇ ਮਨ ਦੀ ਆ। ਜੇ ਮਨ ਤੰਦਰੁਸਤ ਨਰੋਆ ਇਹ ਖੁਸ਼ ਆ ਤਾਂ ਫਿਰ ਅਸੀਂ ਜੋ ਚਾਹੀਏ ਉਹ ਪਾ ਸਕਦੇ ਹਾਂ, ਜੋ ਕੰਮ ਕਰਨਾ ਚਾਹੀਏ ਸਹੀ ਤਰੀਕੇ ਦੇ ਨਾਲ ਕਰ ਸਕਦੇ ਹਾਂ। ਤਾਂ ਆਪਣੇ ਮਨ ਨੂੰ ਉਹਦੀ ਜਿਹੜੀ ਸਹੀ ਖੁਰਾਕ ਆ ਉਹ ਦੇਣੀ ਆ। ਜਿਵੇਂ ਸਰੀਰ ਦੀ ਖੁਰਾਕ ਆ ਭੋਜਨ ਅਤੇ ਮਨ ਦੀ ਖੁਰਾਕ ਆ ਭਜਨ, ਤਾਂ ਆਪਣੇ ਮਨ ਨੂੰ ਭਜਨ ਬੰਦਗੀ ਦੇ ਵਿੱਚ ਜੋੜ ਕੇ ਰੱਖਣਾ ਹੈ, ਇਹਨੂੰ ਹਮੇਸ਼ਾ ਗੁਰੂ ਚਰਨਾਂ ਦੇ ਨਾਲ ਜੋੜ ਕੇ ਰੱਖਣਾ ਹੈ। ਮਹਾਂਪੁਰਖ ਜੀ ਕਹਿੰਦੇ ਜਿਉਂ-ਜਿਉਂ ਸਾਡੇ ਨਾਮ ਦੀ ਕਮਾਈ ਵੱਧਦੀ ਹੈ ਨਾ, ਤਿਉਂ-ਤਿਉਂ ਸਾਡੇ ਪੁੰਨ ਬਣਦੇ ਆ, ਚੰਗੇ ਕਰਮ ਬਣਦੇ ਆ। ਜਦੋਂ ਪੁੰਨ ਚੰਗੇ ਕਰਮ ਵੱਧਦੇ ਆ, ਮਾੜੇ ਕਰਮ ਆਪਣੇ ਆਪ ਘਟਣੇ ਸ਼ੁਰੂ ਹੋ ਜਾਂਦੇ ਆ। ਤਾਂ ਆਪਾਂ ਆਪਣੇ ਪੁੰਨ ਵਧਾਉਣੇ ਆ, ਚੰਗੇ ਕਰਮ ਵਧਾਉਣੇ ਆ ਨਾਮ ਜਪ ਜਪ ਕੇ। ਜਿਵੇਂ ਦੁਨਿਆਵੀ ਤੌਰ ਤੇ ਆਪਾਂ ਕੋਈ ਵੀ ਕੰਮ ਕਾਰ ਕਰਦੇ ਆ, ਕੋਈ ਨੌਕਰੀ ਕਰਦੇ ਆ, ਕੋਈ ਸਾਡਾ ਆਪਣਾ ਕਾਰੋਬਾਰ ਆ, ਦੁਕਾਨ ਆ, ਜੇ ਸਾਨੂੰ ਲੱਗਦਾ ਏ ਕਿ ਸਾਡੇ ਇੰਨਾ ਕੁ ਕੰਮ ਕੀਤਿਆਂ ਸਾਡੇ ਘਰ ਦੀ ਪੂਰੀ ਨਹੀਂ ਪੈ ਰਹੀ, ਪੈਸੇ ਪੱਖੋਂ ਹੱਥ ਤੰਗ ਆ, ਤਾਂ ਕਈ ਭੈਣ ਭਰਾ ਓਵਰ ਟਾਈਮ ਲਾਉਂਦੇ ਆ। ਆਪਣੀ ਡਿਊਟੀ ਤੋਂ ਬਾਅਦ ਵੀ ਇੱਕ, ਦੋ, ਤਿੰਨ ਘੰਟਿਆਂ ਤੱਕ ਵੱਧ ਕੰਮ ਕਰਦੇ ਆ ਤਾਂ ਜੋ ਅਸੀਂ ਵੱਧ ਪੈਸੇ ਕਮਾ ਸਕੀਏ, ਵੱਧ ਕਮਾਈ ਕਰ ਸਕੀਏ। ਉਸੇ ਹੀ ਤਰ੍ਹਾਂ ਆਪਾਂ ਨਾਮ ਦੀ ਕਮਾਈ ਵਧਾਉਣੀ ਆ। ਜਦੋਂ ਵੀ ਲੱਗੇ ਨਾ ਕਿ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫਾਂ ਪਰੇਸ਼ਾਨੀਆਂ ਵੱਧ ਗਈਆਂ ਨੇ, ਸਾਡੀ ਚਿੰਤਾ ਵੱਧਦੀ ਜਾ ਰਹੀ ਆ, ਉਦੋਂ ਆਪਣਾ ਨਿਤਨੇਮ ਵਧਾ ਦੇਣਾ ਹੈ, ਆਪਣਾ ਅੰਮ੍ਰਿਤ ਵੇਲੇ ਦਾ ਸਮਾਂ ਵਧਾ ਦੇਣਾ ਹੈ ਅਤੇ ਅੰਮ੍ਰਿਤ ਵੇਲੇ ਦੇ ਨਾਲ ਨਾਲ ਓਵਰ ਟਾਈਮ ਵੀ ਲਾਉਣਾ ਹੈ। ਉਹ ਕਿੰਜ ਲਾਉਣਾ ਹੈ? ਪਹਿਲਾਂ ਅੰਮ੍ਰਿਤ ਵੇਲਾ ਕਿੰਜ ਸੰਭਾਲਣਾ, ਇਹ ਗੱਲ ਕਰਦੇ ਹਾਂ ਕਿ ਜਿਵੇਂ ਅੰਮ੍ਰਿਤ ਵੇਲੇ ਦੇ ਵਿੱਚ ਮੰਨ ਲਓ ਤੁਸੀਂ ਪਹਿਲਾਂ ਜਪਜੀ ਸਾਹਿਬ ਜੀ ਦੀ ਬਾਣੀ ਪੜ੍ਹ ਰਹੇ ਸੀ, ਜ਼ਿੰਦਗੀ ਦੇ ਵਿੱਚ ਕੋਈ ਵੀ ਦੁੱਖ ਤਕਲੀਫ ਆਈ, ਮਾੜਾ ਸਮਾਂ ਆਇਆ, ਤਾਂ ਨਿਤਨੇਮ ਵਧਾ ਦੇਣਾ। ਜਪਜੀ ਸਾਹਿਬ ਜੀ ਦੇ ਪਾਠ ਦੇ ਨਾਲ ਨਾਲ ਚੌਪਈ ਸਾਹਿਬ ਜੀ ਦੀ ਬਾਣੀ, ਨਾਲ ਨਾਲ ਆਨੰਦ ਸਾਹਿਬ ਜੀ ਦੀ ਬਾਣੀ ਪੜ੍ਹਨੀ, ਮੂਲ ਮੰਤਰ ਜੀ ਦੇ ਜਾਪ ਕਰਨੇ। ਜੇ ਪਹਿਲਾਂ ਹੀ ਇੰਨਾ ਕੁ ਨਿਤਨੇਮ ਸੀ ਤਾਂ ਪੰਜ ਬਾਣੀਆਂ ਦਾ ਨਿਤਨੇਮ ਕਰਨਾ। ਜੇ ਪਹਿਲਾਂ ਪੰਜ ਬਾਣੀਆਂ ਦਾ ਨਿਤਨੇਮ ਅੰਮ੍ਰਿਤ ਵੇਲੇ ਕਰਦੇ ਸੀ ਤਾਂ ਨਾਲ ਨਾਲ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਨੀ, ਮੂਲ ਮੰਤਰ ਜੀ ਦੇ ਜਾਪ ਕਰਨੇ, ਸਿਮਰਨ ਕਰਨਾ। ਸਿਮਰਨ ਕਰਨਾ ਸਾਡੇ ਲਈ ਬਹੁਤ ਜ਼ਰੂਰੀ ਆ। ਇਸ ਤਰ੍ਹਾਂ ਆਪਾਂ ਆਪਣਾ ਅੰਮ੍ਰਿਤ ਵੇਲਾ ਸੰਭਾਲਣਾ ਹੈ, ਅੰਮ੍ਰਿਤ ਵੇਲੇ ਦਾ ਸਮਾਂ ਵਧਾ ਦੇਣਾ ਹੈ। ਅਤੇ ਓਵਰ ਟਾਈਮ ਕਿੰਜ ਕਰਨਾ? ਜਿਵੇਂ ਮੰਨ ਲਓ ਆਪਾਂ ਕਿਤੇ ਵੀ ਜਾ ਰਹੇ ਹਾਂ, ਕਿਸੇ ਦੋਸਤ ਮਿੱਤਰ, ਕਿਸੇ ਰਿਸ਼ਤੇਦਾਰ ਦੇ ਘਰ ਚੱਲੇ ਹਾਂ, ਕਿਸੇ ਨੂੰ ਮਿਲਣ ਚੱਲੇ ਹਾਂ, ਤਾਂ ਜੋ ਸਾਡਾ ਸਫ਼ਰ ਦਾ ਸਮਾਂ ਹੈ, ਸਫ਼ਰ ਕਰਦੇ ਸਮੇਂ ਉਸ ਦੋਸਤ ਮਿੱਤਰ ਰਿਸ਼ਤੇਦਾਰ ਦੇ ਕੋਲ ਜਾਂਦੇ ਸਮੇਂ ਜੋ ਸਮਾਂ ਸਾਨੂੰ ਮਿਲਿਆ, ਵਾਹਿਗੁਰੂ ਵਾਹਿਗੁਰੂ ਜਪਦੇ ਜਾਈਏ, ਜਾਂ ਜੋ ਵੀ ਗੁਰਬਾਣੀ ਦਾ ਪਾਠ, ਕੋਈ ਸ਼ਬਦ ਜਾਪ ਕੰਠ ਆ, ਉਹ ਜਪਦੇ ਜਪਦੇ ਜਾਣਾ। ਫਿਰ ਜਦੋਂ ਅਸੀਂ ਉੱਥੇ ਪਹੁੰਚ ਗਏ ਜਿਹਨੂੰ ਮਿਲਣ ਗਏ ਸੀ, ਮੰਨ ਲਓ ਕਈ ਵਾਰੀ ਕੀ ਹੁੰਦਾ ਏ ਕਿ ਆਪਾਂ ਕਿਸੇ ਨੂੰ ਮਿਲਣ ਗਏ, ਅਸੀਂ ਸਮੇਂ ਸਿਰ ਪਹੁੰਚ ਗਏ, ਪਰ ਜਿਹਨੇ ਸਾਨੂੰ ਬੁਲਾਇਆ ਸੀ ਉਹ ਸਮੇਂ ਸਿਰ ਨਹੀਂ ਆਏ, ਸਾਨੂੰ ਉਡੀਕ ਕਰਨੀ ਪੈ ਰਹੀ ਆ। ਤਾਂ ਜਦੋਂ ਸਾਨੂੰ ਉਡੀਕ ਕਰਨੀ ਪੈਂਦੀ ਆ ਤਾਂ ਕਈ ਵਾਰ ਮਨ ਕਿੰਨਾ ਕਾਹਲਾ ਪੈ ਜਾਂਦਾ ਏ, ਪੈ ਜਾਂਦਾ ਨਾ, ਆਪਾਂ ਗੁੱਸੇ ਵਿੱਚ ਆ ਜਾਂਦੇ ਹਾਂ, ਆਪਾਂ ਉਸ ਮਨੁੱਖ ਨੂੰ ਬੁਰਾ ਭਲਾ ਕਹਿਣਾ ਸ਼ੁਰੂ ਕਰ ਦਿੰਦੇ ਹਾਂ। ਪਰ ਕਾਹਲੇ ਨਹੀਂ ਪੈਣਾ।
ਉਹ ਸਮੇਂ ਦਾ ਵੀ ਸਹੀ ਉਪਯੋਗ ਕਰਨਾ। ਵਾਹਿਗੁਰੂ ਵਾਹਿਗੁਰੂ ਕਰਨਾ ਸ਼ੁਰੂ ਕਰ ਦਿਓ, ਗੁਰੂ ਗੁਰੂ ਕਰਨਾ ਸ਼ੁਰੂ ਕਰ ਦਿਓ, ਮੂਲ ਮੰਤਰ ਜੀ ਦੇ ਜਾਪ ਕਰਨੇ ਸ਼ੁਰੂ ਕਰ ਦਿਓ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ। ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਵਾਹਿਗੁਰੂ ਵਾਹਿਗੁਰੂ। ਬਸ ਇਸ ਤਰ੍ਹਾਂ ਗੁਰੂ ਗੁਰੂ ਕਰਨਾ ਸ਼ੁਰੂ ਕਰ ਦੇਣਾ। ਕਈ ਵਾਰ ਆਪਾਂ ਦਵਾਈ ਲੈਣ ਦੇ ਲਈ ਡਾਕਟਰ ਦੇ ਕੋਲ ਜਾਂਦੇ ਹਾਂ, ਡਾਕਟਰ ਕੋਲ ਜਾ ਕੇ ਕਿੰਨੀ ਵੇਟ ਕਰਨੀ ਪੈਂਦੀ ਆ, ਤਾਂ ਉੱਥੇ ਤਾਂ ਬਿਲਕੁਲ ਵੀ ਸਮਾਂ ਨਹੀਂ ਗਵਾਉਣਾ ਚਾਹੀਦਾ। ਉਹ ਸਮਾਂ ਤਾਂ ਗੁਰੂ ਲੇਖੇ ਲੱਗਣਾ ਹੀ ਚਾਹੀਦਾ ਏ। ਉੱਥੇ ਗੁਰੂ ਗੁਰੂ ਕਰੋ, ਕਿਉਂਕਿ ਉੱਥੇ ਤਾਂ ਬਹੁਤ ਲੰਬੀਆਂ ਲੰਬੀਆਂ ਲਾਈਨਾਂ ਲੱਗਦੀਆਂ ਨੇ, ਬੜੀ ਦੇਰ ਤੱਕ ਵੇਟ ਕਰਨੀ ਪੈਂਦੀ ਆ। ਪਰ ਸੱਚ ਕਰਕੇ ਜਾਂਦੇ ਹੋ ਜੇ ਸਮੇਂ ਦਾ ਪਤਾ ਹੀ ਨਹੀਂ ਲੱਗਦਾ। ਜੇ ਲਾਈਨ ਲੰਬੀ ਆ ਤਾਂ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਨੀ ਸ਼ੁਰੂ ਕਰ ਦਿਓ, ਪਤਾ ਹੀ ਨਹੀਂ ਲੱਗਦਾ ਕਿ ਕਦੋਂ ਘੰਟਾ ਬੀਤ ਗਿਆ। ਉੱਦਾਂ ਇੱਕ ਘੰਟਾ ਬਿਤਾਉਣਾ ਹੋਵੇ ਤਾਂ ਬੰਦਾ ਇੱਧਰ ਉੱਧਰ ਦੇਖਦਾ ਰਹਿੰਦਾ ਏ, ਥੱਕ ਜਾਂਦਾ ਹੈ। ਪਰ ਜਦੋਂ ਆਪਾਂ ਆਪਣੇ ਮਨ ਨੂੰ ਸਹੀ ਜਗ੍ਹਾ ਦੇ ਉੱਤੇ ਲਾ ਲਿਆ, ਫਿਰ ਮਨ ਕਾਹਲਾ ਨਹੀਂ ਪੈਂਦਾ। ਆਰਾਮ ਦੇ ਨਾਲ ਅਸੀਂ ਕਿਸੇ ਦੀ ਉਡੀਕ ਕਰ ਸਕਦੇ ਹਾਂ, ਆਰਾਮ ਦੇ ਨਾਲ ਅਸੀਂ ਕਿਤੇ ਵੀ ਆ ਜਾ ਸਕਦੇ ਹਾਂ। ਮਨ ਦਾ ਕਾਹਲਾਪਣ ਖਤਮ ਹੁੰਦਾ ਹੈ। ਮਨ ਦੇ ਵਿੱਚ ਜੋ ਗੁੱਸਾ ਏ ਜਾਂ ਜੋ ਸਾਡੀ ਚਿੰਤਾ ਏ ਉਹ ਖਤਮ ਹੁੰਦੀ ਆ। ਜਿੱਥੇ ਵੀ ਸਾਨੂੰ ਸਮਾਂ ਮਿਲਦਾ ਹੈ ਨਾ, ਉੱਥੇ ਨਾਮ ਜਾਪ ਕਰੀਏ, ਸਿਮਰਨ ਕਰੀਏ, ਵਾਹਿਗੁਰੂ ਵਾਹਿਗੁਰੂ ਜਾਂ ਜੋ ਵੀ ਸ਼ਬਦ ਜਾਪ, ਜੋ ਵੀ ਗੁਰਬਾਣੀ ਦਾ ਪਾਠ ਕੰਠ ਆ, ਉਹ ਕਰਨਾ ਸ਼ੁਰੂ ਕਰ ਦੇਣਾ। ਇਸ ਤਰ੍ਹਾਂ ਸਾਡੇ ਪੁੰਨ ਬਣਦੇ ਆ, ਚੰਗੇ ਕਰਮ ਬਣਦੇ ਆ। ਆਪ ਤਾਂ ਨਾਮ ਜਪਣਾ ਹੀ ਆ, ਪਰ ਜੇ ਕਿਤੇ ਕਿਸੇ ਟੁੱਟੀ ਹੋਈ ਰੂਹ ਨੂੰ ਗੁਰੂ ਚਰਨਾਂ ਦੇ ਨਾਲ ਜੋੜਨ ਦਾ ਮੌਕਾ ਮਿਲ ਜਾਵੇ, ਇਹ ਵੀ ਨਹੀਂ ਗਵਾਉਣਾ। ਜਿੱਥੇ ਵੀ ਚਾਰ ਜੀਆਂ ਦੇ ਵਿੱਚ ਬੈਠੀਏ, ਗੁਰੂ ਦੀ ਗੱਲ ਕਰੀਏ, ਅੰਮ੍ਰਿਤ ਵੇਲੇ ਦੀ ਗੱਲ ਕਰੀਏ, ਨਾਮ ਦੀ ਗੱਲ, ਸੇਵਾ ਸਿਮਰਨ ਬੰਦਗੀ ਦੀ ਗੱਲ ਕਰੀਏ।